ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ। ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਨਾ ਤਾਂ ਪੰਜਾਬ ਦੇ ਵਿੱਚ ਹੋ ਰਹੇ ਗ੍ਰਨੇਡ ਧਮਾਕੇ ਰੁਕਣ ਦਾ ਨਾਮ ਲੈ ਰਹੇ ਹਨ ਤੇ ਨਾ ਹੀ ਉਹਨਾਂ ਉੱਪਰ ਹੋਣ ਵਾਲੀ ਸਿਆਸਤ। ਜਿਸ ਤਰੀਕੇ ਨਾਲ ਧਮਾਕੇ ਸਿਰਫ ਖੜਕਾ ਕਰ ਰਹੇ ਨੇ, ਹੋਰ ਕੋਈ ਨੁਕਸਾਨ ਨਹੀਂ, ਇਸੇ ਤਰੀਕੇ ਨਾਲ ਸਿਆਸਤ ਜੋ ਹੈ ਉਹ ਵੀ ਸਿਰਫ ਤਮਾਸ਼ਾ ਬਣ ਕੇ ਰਹਿ ਗਈ ਹੈ। ਰੌਲਾ, ਸ਼ੋਰ ਸ਼ਰਾਬਾ ਤਾਂ ਬਹੁਤ ਹੈ, ਲੇਕਿਨ ਸਮਝ ਕਿਸੇ ਦੇ ਕੁਝ ਨਹੀਂ ਆ ਰਿਹਾ। ਚਲੋ, ਪਹਿਲਾਂ ਧਮਾਕਿਆਂ ਨੂੰ ਹੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਪਹਿਲੇ 16 ਧਮਾਕੇ ਪੁਲਿਸ ਥਾਣਿਆਂ ਤੇ ਹੁੰਦੇ ਹਨ। ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਅਤੇ ਅੰਮ੍ਰਿਤਸਰ ਦੇ ਵਿੱਚ ਕੇਂਦਰਿਤ ਰਹਿੰਦੇ ਨੇ। ਬੱਬਰ ਖਾਲਸਾ ਅਤੇ ਖਾਲਿਸਤਾਨ ਜ਼ਿੰਦਾ ਫੋਰਸ ਦਾ ਨਾਮ ਸਾਹਮਣੇ ਆਉਂਦਾ ਹੈ। ਹੈਪੀ ਪਸੀਆ, ਰਿੰਦਾ ਅਤੇ ਅਰਸ਼ ਡੱਲਾ ਜ਼ਿੰਮੇਵਾਰੀ ਲੈਂਦੇ ਹਨ। ਇਹ ਕਿਹਾ ਜਾਂਦਾ ਹੈ ਕਿ ਪੁਲਿਸ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜਦਕਿ ਕਈ ਖਾਲੀ ਪਈਆਂ ਚੌਂਕੀਆਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਇਹ ਸਾਰਿਆਂ ਦੇ ਸਾਹਮਣੇ ਹੈ। ਇੱਕ ਇੰਗਲੈਂਡ ਦੇ ਫੌਜੀ ਦਾ ਵੀ ਜ਼ਿਕਰ ਹੁੰਦਾ ਹੈ ਕਿ ਉਹ ਵੀ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੈ। ਫਿਰ ਕਹਾਣੀ ਹੌਲੀ-ਹੌਲੀ ਜਲੰਧਰ ਦਾ ਰੁਖ ਕਰਦੀ ਹੈ। ਇੱਕ ਯੂਟਿਊਬਰ ਸੀ ਰੋਜਰ ਸੰਧੂ, ਉਸ ਦੇ ਘਰ ਤੇ ਹਮਲਾ ਹੁੰਦਾ ਹੈ। pakistan ਦਾ ਇੱਕ ਗੈਂਗਸਟਰ sehzadbhatti ਹਮਲੇ ਦੀ ਜ਼ਿੰਮੇਵਾਰੀ ਲੈਂਦਾ ਹੈ। ਫੜੋ ਫੜਾਈ ਵੀ ਹੁੰਦੀ ਹੈ। ਧਾਰਮਿਕ ਭਾਵਨਾਵਾਂ ਭੜਕਾਉਣ ਕਰਕੇ ਹਮਲਾ ਕੀਤਾ ਗਿਆ ਸੀ। ਨਵੀਆਂ-ਨਵੀਆਂ ਗੱਲਾਂ ਬਾਹਰ ਆਉਂਦੀਆਂ। ਇੱਕ ਹੋਰ ਧਮਾਕਾ ਹੋ ਜਾਂਦਾ ਹੈ ਜਲੰਧਰ ਦੇ ਵਿੱਚ ਹੀ, ਭਾਜਪਾ ਦੇ ਆਗੂ ਮਨੋਰੰਜਨ ਕਾਲੀਆ ਦੇ ਘਰ ਦੇ ਅੰਦਰ। 12 ਘੰਟੇ ਦੇ ਅੰਦਰ ਬੰਦੇ ਫੜੇ ਵੀ ਜਾਂਦੇ ਹਨ। ਉੱਤਰ ਪ੍ਰਦੇਸ਼ ਦਾ ਇੱਕ ਐਂਗਲ ਵੀ ਨਿਕਲ ਕੇ ਸਾਹਮਣੇ ਆਉਂਦਾ ਹੈ। ਫਿਰ sehzadbhatti ਜਿਹੜਾ ਹੈ ਇੱਕ ਵਾਰ ਜ਼ਿੰਮੇਵਾਰੀ ਲੈ ਲੈਂਦਾ ਹੈ, ਪਰ ਇਸ ਵਾਰ ਕੋਈ ਧਾਰਮਿਕ ਭਾਵਨਾ ਦੀ ਗੱਲ ਨਹੀਂ ਹੁੰਦੀ, ਧਾਰਮਿਕ ਭਾਵਨਾਵਾਂ ਕਿਸੇ ਦੀਆਂ ਭੜਕਾਈਆਂ ਨਹੀਂ ਜਾਂਦੀਆਂ। ਫਿਰ ਇਹ ਧਮਾਕਾ ਕਿਉਂ ਹੁੰਦਾ ਹੈ? sehzadbhatti ਇਹ ਧਮਾਕਾ ਕਿਉਂ ਕਰਦਾ ਹੈ? ਇਸ ਦਾ ਕੋਈ ਜਵਾਬ ਨਹੀਂ ਮਿਲਦਾ। ਖੈਰ, ਲਾਰੇਂਸ ਬਿਸ਼ਨੋਈ ਦਾ ਨਾਮ ਵੀ ਚਰਚਾ ਦੇ ਵਿੱਚ ਆ ਜਾਂਦਾ ਹੈ। ਲੇਕਿਨ ਕੱਲ੍ਹ ਜਲੰਧਰ ਪੁਲਿਸ 15-16 ਮਾਰਚ ਦੀ ਦਰਮਿਆਨੀ ਰਾਤ ਨੂੰ ਹੋਏ ਯੂਟਿਊਬਰ ਰੋਜਰ ਸੰਧੂ ਦੇ ਘਰ ਗ੍ਰਨੇਡ ਧਮਾਕੇ ਦੇ ਵਿੱਚ ਇੱਕ ਭਾਰਤੀ ਫੌਜੀ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਜੰਮੂ ਕਸ਼ਮੀਰ ਦੇ ਰਜੌਰੀ ਵਿੱਚ ਤੈਨਾਤ ਇਸ ਫੌਜੀ ਦਾ ਉੱਪਰ ਇਹ ਇਲਜ਼ਾਮ ਨੇ ਕਿ ਇਸ ਫੌਜੀ ਨੇ ਉਸ ਵਿਅਕਤੀ ਨੂੰ ਜਿਸ ਨੇ ਸੰਧੂ ਦੇ ਘਰ ਗ੍ਰਨੇਡ ਸੁੱਟਿਆ ਸੀ, ਉਸ ਨੂੰ ਟ੍ਰੇਨਿੰਗ ਜਿਹੜੀ ਹੈ ਉਹ ਇਸ ਜਵਾਨ ਨੇ ਦਿੱਤੀ ਸੀ। ਇੱਕ ਸੀਨੀਅਰ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੋਸ਼ੀ ਦੀ ਪਛਾਣ ਸਿਪਾਹੀ ਸੁਖਚੈਨ ਸਿੰਘ ਉਰਫ ਨਿੱਕਾ ਉਰਫ ਦੀਪੂ ਉਰਫ ਫੌਜੀ ਦੇ ਰੂਪ ਦੇ ਵਿੱਚ ਹੋਈ ਹੈ ਤੇ ਜਿਸ ਦੀ ਉਮਰ 30 ਸਾਲ ਹੈ ਅਤੇ ਉਹ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ। ਇਸ ਸਮੇਂ ਉਸ ਦੀ ਪੋਸਟਿੰਗ ਜਿਹੜੀ ਹੈ 163 ਇਨਫੈਂਟਰੀ ਬ੍ਰਿਗੇਡ ਰਜੌਰੀ ਵਿਖੇ ਸੀ। ਅਸੀਂ ਫੌਜ ਦੇ ਅਧਿਕਾਰੀਆਂ ਦੇ ਨਾਲ ਜੋ ਇਸ ਜਵਾਨ ਦੇ ਖਿਲਾਫ ਸਬੂਤ ਮਿਲੇ ਹਨ, ਉਹ ਸਾਂਝੇ ਕਰ ਦਿੱਤੇ ਹਨ ਤੇ ਉਹ ਸਬੂਤ ਦੇਖਣ ਤੋਂ ਬਾਅਦ ਫੌਜ ਨੇ ਸਾਨੂੰ ਉਸ ਜਵਾਨ ਦੀ ਕਸਟਡੀ ਸੌਂਪ ਦਿੱਤੀ ਹੈ। ਫਿਰ ਉਸ ਜਵਾਨ ਨੂੰ ਜਲੰਧਰ ਦੀ ਇੱਕ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੋਂ ਉਸ ਨੂੰ 5 ਦਿਨਾਂ ਦਾ ਪੁਲਿਸ ਰਿਮਾਂਡ ਮਿਲ ਗਿਆ ਹੈ। ਮੁੱਢਲੀ ਛਾਣਬੀਨ ਤੋਂ ਇਹ ਪਤਾ ਲੱਗਿਆ ਹੈ ਕਿ ਗ੍ਰਨੇਡ ਸੁੱਟਣ ਵਾਲਾ ਨੌਜਵਾਨ ਅਤੇ ਇਹ ਫੌਜੀ ਜਵਾਨ ਇਹ ਇੰਸਟਾਗ੍ਰਾਮ ਦੇ ਉੱਤੇ ਮਿਲੇ ਜਾਂ ਇੱਕ ਦੂਜੇ ਦੇ ਦੋਸਤ ਬਣ ਗਏ ਸੀ। ਕਥਿਤ ਤੌਰ ਤੇ ਇਸ ਜਵਾਨ ਨੇ ਆਨਲਾਈਨ ਸਿਖਲਾਈ ਦਿੱਤੀ ਸੀ, ਪਹਿਲਾਂ ਇੱਕ ਡੰਮੀ ਗ੍ਰਨੇਡ ਦੇ ਨਾਲ ਤੇ ਉਸ ਤੋਂ ਬਾਅਦ ਅਸਲੀ ਗ੍ਰਨੇਡ ਕਿਵੇਂ ਸਿੱਟਿਆ ਜਾਂਦਾ ਹੈ, ਇਹ ਉਸਨੇ ਉਸ ਵਿਅਕਤੀ ਨੂੰ ਸਿਖਾਇਆ ਸੀ। ਕਿਉਂਕਿ ਉਹ ਫੌਜੀ ਜਵਾਨ ਹੈ, ਚੰਗੀ ਤਰ੍ਹਾਂ ਟ੍ਰੇਨਡ ਹੈ, ਉਹ ਹਰ ਤਰ੍ਹਾਂ ਦੇ ਹਥਿਆਰ ਅਤੇ ਅਸਲਾ, ਗੋਲੀ ਸਿੱਕੇ ਨੂੰ ਚਲਾਉਣ ਤੋਂ ਭਲੀ ਭਾਂਤੀ ਜਾਣੂ ਹੈ, ਇਸ ਕਰਕੇ ਉਸਨੇ ਇਹ ਸਿਖਲਾਈ ਦਿੱਤੀ। ਬਾਕੀ ਹਿਰਾਸਤ ਦੇ ਵਿੱਚ ਪੁੱਛਗਿੱਛ ਦੇ ਦੌਰਾਨ ਉਸ ਦੀ ਹੋਰ ਕਿੰਨੀ ਸ਼ਮੂਲੀਅਤ ਹੈ, ਉਸ ਬਾਰੇ ਵੀ ਪਤਾ ਲੱਗੇਗਾ। ਰਾਏਪੁਰ ਰਸੂਲਪੁਰ ਪਿੰਡ ਵਿੱਚ ਹੋਏ ਇਸ ਧਮਾਕੇ ਦੇ ਲਈ ਪੰਜਾਬ ਪੁਲਿਸ ਪਹਿਲਾਂ ਹੀ ਸੱਤ ਮੁਲਜ਼ਮਾਂ ਨੂੰ ਫੜ ਚੁੱਕੀ ਹੈ। ਭੱਟੀ ਵੱਲੋਂ ਜਦੋਂ ਇਸ ਹਮਲੇ ਦੀ ਜ਼ਿੰਮੇਵਾਰੀ ਲਈ ਗਈ ਸੀ ਤਾਂ ਉਸਨੇ ਰੋਜਰ ਸੰਧੂ ਦੇ ਉੱਤੇ ਮੁਸਲਮਾਨਾਂ ਬਾਰੇ ਗਲਤ ਸ਼ਬਦਾਵਲੀ ਵਰਤਣ ਦੇ ਦੋਸ਼ ਲਾਏ ਸੀ ਤੇ ਇੱਕ ਗੈਂਗਸਟਰ ਜ਼ੀਸ਼ਨ ਅਖਤਰ ਦਾ ਵੀ ਧੰਨਵਾਦ ਕੀਤਾ ਗਿਆ ਸੀ ਕਿ ਉਸਨੇ ਇਸ ਮਾਮਲੇ ਦੇ ਵਿੱਚ ਮਦਦ ਕੀਤੀ ਹੈ। ਹੁਣ ਇਹ ਜ਼ੀਸ਼ਨ ਅਖਤਰ ਜਿਹੜਾ ਹੈ, ਉਹ ਕਿਹਾ ਜਾਂਦਾ ਹੈ ਕਿ ਹੈਪੀ ਪਸੀਆ ਦਾ ਇੱਕ ਗੁਰਗਾ ਹੈ ਤੇ ਇਸ ਤੋਂ ਪਹਿਲਾਂ ਬੰਬਈ ਦੇ ਵਿੱਚ ਸਲਮਾਨ ਖਾਨ ਦੇ ਕਰੀਬੀ ਬਾਬਾ ਸਿੱਦੀਕੀ ਦੀ ਹੱਤਿਆ ਦੇ ਮਾਮਲੇ ਦੇ ਵਿੱਚ ਵੀ ਸ਼ਾਮਿਲ ਹੈ। ਉਦੋਂ ਵੀ ਜ਼ੀਸ਼ਨ ਸਿੱਦੀਕੀ ਦਾ ਨਾਮ ਸਾਹਮਣੇ ਆਇਆ ਸੀ। ਲਾਰੈਂਸ ਬਿਸ਼ਨੋਈ ਦੇ ਕਹਿਣ ਤੇ ਇਹ ਹੱਤਿਆ ਕੀਤੀ ਗਈ ਸੀ, ਇਹ ਵੀ ਕਾਫੀ ਜ਼ਿਕਰ ਹੋਇਆ ਸੀ। ਸੋ ਨਵੰਬਰ 2024 ਤੋਂ ਸ਼ੁਰੂ ਹੋਏ ਧਮਾਕੇ ਹਜੇ ਬੰਦ ਨਹੀਂ ਹੋਏ, ਪਰ ਇਸ ਦੇ ਵਿੱਚ ਖਾਲਿਸਤਾਨ ਤੋਂ ਲੈ ਕੇ pakistan, ISI, sehzadbhatti ਅਤੇ ਲਾਰੇਂਸ ਬਿਸ਼ਨੋਈ ਸਾਰੇ ਹੀ ਕਿਰਦਾਰ ਸ਼ਾਮਿਲ ਹੋ ਗਏ ਹਨ। ਜਿੱਥੇ ਇੰਨਾ ਸਭ ਕੁਝ ਹੋ ਰਿਹਾ ਸੀ, ਉੱਥੇ ਭਲਾ ਸਿਆਸਤਦਾਨ ਕਿਵੇਂ ਪਿੱਛੇ ਰਹਿ ਸਕਦੇ ਹਨ?
ਜਿਹੜੇ ਲੀਡਰ ਆਫ ਆਪੋਜੀਸ਼ਨ ਨੇ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ, ਉਹ ਇੱਕ ਚੈਨਲ ਦੇ ਉੱਤੇ ਬਿਆਨ ਦੇ ਕੇ ਇਹ ਕਹਿੰਦੇ ਨੇ ਕਿ ਹਜੇ 32 ਗ੍ਰਨੇਡ ਹੋਰ ਬਾਕੀ ਹਨ ਜਿਹੜੇ ਚੱਲਣੇ ਨੇ। ਇਹ ਬਿਆਨ ਦੇ ਕੇ ਉਹ ਸੁਰਖੀਆਂ ਦੇ ਵਿੱਚ ਆ ਜਾਂਦੇ ਨੇ। ਮੁੱਖ ਮੰਤਰੀ ਪੰਜਾਬ ਪੁਲਿਸ ਨੂੰ ਪ੍ਰਤਾਪ ਬਾਜਵਾ ਦੇ ਘਰੇ ਭੇਜਦੇ ਨੇ ਇਹ ਜਾਣਕਾਰੀ ਲੈਣ ਦੇ ਲਈ ਕਿ ਉਹਨਾਂ ਨੂੰ ਇਹ ਕਿੱਥੋਂ ਪਤਾ ਲੱਗਿਆ। ਉਹ ਕਹਿੰਦੇ, ਜਾਣਕਾਰੀ ਇੰਨੀ ਪੱਕੀ ਤੁਹਾਨੂੰ ਕਿੱਥੋਂ ਮਿਲੀ ਹੈ, ਇਹਦਾ ਸੋਰਸ ਸਾਨੂੰ ਦੱਸੋ, ਸੂਤਰ ਕਿਹੜੇ ਨੇ ਜਿੱਥੋਂ ਤੁਹਾਨੂੰ ਇਹ ਪਤਾ ਲੱਗਿਆ। ਬਾਜਵਾ ਮਨਾ ਕਰ ਦਿੰਦੇ ਨੇ, ਇੱਕ FIR ਦਰਜ ਹੋ ਜਾਂਦੀ ਹੈ, ਕਾਂਗਰਸੀ ਲੀਡਰ ਸੜਕਾਂ ਦੇ ਉੱਤੇ ਆ ਜਾਂਦੇ ਨੇ। ਇਹ ਕਿਹਾ ਜਾਂਦਾ ਹੈ ਕਿ ਕਾਂਗਰਸ ਦੇ ਵਿੱਚ ਨਵੀਂ ਜਾਨ ਫੂਕ ਦਿੱਤੀ ਗਈ ਹੈ। ਉਦੋਂ ਅਮਨ ਅਰੋੜਾ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਪ੍ਰਧਾਨ, ਉਹ ਵੀ ਤਮਾਸ਼ੇ ਦਾ ਹਿੱਸਾ ਬਣ ਜਾਂਦੇ ਨੇ। ਪਹਿਲਾਂ ਉਹ ਇੱਕ ਵਿਰੋਧ ਪ੍ਰਦਰਸ਼ਨ ਕਰਦੇ ਨੇ, ਜਿੱਥੇ ਉਹ ਕਾਂਗਰਸ ਨੂੰ ਅੱਤਵਾਦੀਆਂ ਦੇ ਨਾਲ ਮਿਲੇ ਹੋਏ ਹੋਣ ਦੇ ਇਸ ਤਰ੍ਹਾਂ ਦੇ ਤਖਤੀਆਂ ਲੈ ਕੇ ਇੱਕ ਪ੍ਰਦਰਸ਼ਨ ਹੁੰਦਾ ਹੈ। ਫਿਰ ਜਿਹੜੀ ਇਹ ਗੱਲ ਹੈ ਉਹ ਸੂਬੇ ਦੇ ਲੋਕਾਂ ਦੀ ਸੁਰੱਖਿਆ ਤੋਂ ਜਿੱਥੋਂ ਇਹ ਸ਼ੁਰੂ ਹੋਈ ਸੀ, ਉੱਥੋਂ ਇਹ ਗੱਲ ਆਪਸੀ ਮਿਹਣਿਆਂ ਦੇ ਉੱਤੇ ਪਹੁੰਚ ਜਾਂਦੀ ਹੈ। ਸਾਰਿਆਂ ਨੂੰ ਹੀ ਮੁੱਖ ਮੰਤਰੀ ਬਣਨ ਦੀ ਕਾਹਲੀ ਹੈ, ਇਸ ਤਰ੍ਹਾਂ ਦੇ ਦੋਸ਼ ਲੱਗਦੇ ਨੇ। ਪ੍ਰਤਾਪ ਬਾਜਵਾ ਅਮਨ ਅਰੋੜਾ ਦੇ ਘਰੇ ਹੋਈ ਇੱਕ ਤਰਾਸਦੀ, ਇੱਕ ਟ੍ਰੈਜਡੀ, ਉਸ ਦਾ ਜ਼ਿਕਰ ਕਰਦੇ ਨੇ ਤੇ ਅਮਨ ਅਰੋੜਾ ਪ੍ਰਤਾਪ ਬਾਜਵਾ ਦੀ ਪੁੱਛਗਿੱਛ ਹੋਈ ਸੀ ਦਿੱਲੀ ਦੇ ਵਿੱਚ ਲਿਜਾ ਕੇ, ਅੱਤਵਾਦੀਆਂ ਨਾਲ ਸੰਬੰਧ, ਅੰਬੈਸਡਰ ਗੱਡੀ ਕਿਹੜੀ ਕੋਠੀ 'ਚ ਲੁਕੋਈ ਸੀ, ਪਤਾ ਨਹੀਂ ਕੀ ਕੀ ਬਾਜਵਾ ਦੇ ਪੋਤੜੇ ਫੋਲ ਦਿੰਦੇ ਨੇ, ਜਿਵੇਂ ਪੰਜਾਬੀ ਵਿੱਚ ਕਿਹਾ ਜਾਂਦਾ। ਬਹਿਸ ਦੀਆਂ ਚੁਣੌਤੀਆਂ ਦਿੱਤੀਆਂ ਜਾਂਦੀਆਂ ਨੇ, ਤੁਹਾਡਾ ਸਮਾਂ, ਤੁਹਾਡਾ ਦਿਨ, ਤੁਹਾਡੀ ਜਗ੍ਹਾ, ਖੁੱਲ੍ਹੀ ਬਹਿਸ ਕਰੋ, ਕਾਫੀ ਕੁਝ ਕਿਹਾ ਜਾਂਦਾ ਹੈ। ਉਧਰ ਪ੍ਰਤਾਪ ਬਾਜਵਾ ਇਹਨਾਂ ਗੱਲਾਂ ਦਾ ਜਵਾਬ ਬਿਲਕੁਲ ਨਹੀਂ ਦਿੰਦੇ, ਉਹ ਚੁੱਪੀ ਧਾਰ ਜਾਂਦੇ ਨੇ। ਕਾਂਗਰਸ ਪਾਰਟੀ ਦੇ ਕੁਝ ਨੇਤਾ ਇਹ ਕਹਿੰਦੇ ਨੇ ਕਿ ਅਸੀਂ ਚਰਚਾ ਇਸ ਲਈ ਨਹੀਂ ਕਰ ਸਕਦੇ, ਬਹਿਸ ਇਸ ਲਈ ਨਹੀਂ ਕਰ ਸਕਦੇ ਕਿ ਅਮਨ ਅਰੋੜਾ ਦਾ ਲੈਵਲ ਜਿਹੜਾ ਹੈ ਉਹ ਬਾਜਵਾ ਦੇ ਬਰਾਬਰ ਨਹੀਂ ਹੈ। ਸੋ ਇਸ ਤਰ੍ਹਾਂ ਦੀ ਸਰਕਸ ਜਿਹੜੀ ਹੈ ਉਹ ਅੱਜ ਦੇ ਦੌਰ ਦੇ ਵਿੱਚ ਪੰਜਾਬ ਵਿੱਚ ਪੂਰੇ ਜ਼ੋਰਾਂ ਤੇ ਚੱਲ ਰਹੀ ਹੈ। ਲੇਕਿਨ ਜਿਹੜੇ ਬੁਨਿਆਦੀ ਸਵਾਲ ਨੇ ਉਹ ਕੋਈ ਵੀ ਜਵਾਬ ਉਹਨਾਂ ਦਾ ਦੇਣ ਦੇ ਲਈ ਰਾਜ਼ੀ ਨਹੀਂ ਹੈ। ਪਹਿਲੀ ਗੱਲ, 18 ਧਮਾਕੇ ਹੋ ਜਾਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਫਿਰ ਧਮਾਕੇ ਸਾਰੇ ਹੀ ਇਸ ਤਰੀਕੇ ਨਾਲ ਕੀਤੇ ਜਾਂਦੇ ਨੇ ਕਿ ਉਹਨਾਂ ਦੇ ਵਿੱਚ ਕਿਸੇ ਦੀ ਜਾਨ ਨੂੰ ਟਾਰਗੇਟ ਨਹੀਂ ਕੀਤਾ ਜਾਂਦਾ, ਕੋਈ ਜਾਨੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ, ਸਿਰਫ ਖੜਕਾ ਦੜਕਾ ਧਮਾਕਾ ਜਿਹੜਾ ਹੈ ਉਹ ਕੀਤੇ ਜਾਣ ਦੀ ਮਨਸ਼ਾ ਇਹ ਹੁੰਦੀ ਹੈ ਕਿ ਧਮਾਕਾ ਹੋਣਾ ਚਾਹੀਦਾ ਹੈ ਜਿਸ ਦੇ ਨਾਲ ਸੁਰਖੀਆਂ ਬਣਨ। ਫਿਰ ਇਸ ਦੇ ਪਿੱਛੇ ਜਿਹੜੇ ਲੋਕ ਸ਼ਾਮਿਲ ਨੇ ਉਹਨਾਂ ਦੇ ਐਨਕਾਊਂਟਰ ਵੀ ਹੁੰਦੇ ਨੇ, ਕੁਝ ਮਾਰੇ ਵੀ ਜਾਂਦੇ ਨੇ, ਕੁਝ ਫੜੇ ਵੀ ਜਾਂਦੇ ਨੇ।
ਗੈਂਗਸਟਰਾਂ ਤੋਂ ਲੈ ਕੇ ਖਾਲਿਸਤਾਨ ਦਾ ਨਾਮ, ਲਾਰੈਂਸ ਬਿਸ਼ਨੋਈ ਦਾ ਨਾਮ, ਹੈਪੀ ਪਸੀਆ, ਰਿੰਦਾ, ਇਹ ਸਾਰੇ ਨਾਮ pakistan, ISI, ਇਹ ਲਏ ਜਾਂਦੇ ਨੇ, ਸਾਜ਼ਿਸ਼ਾਂ ਘੜਨ ਦੀ ਗੱਲ ਹੁੰਦੀ ਹੈ। ਲੇਕਿਨ ਫੜਿਆ ਭਾਰਤੀ ਫੌਜੀ ਜਾਂਦਾ ਹੈ, ਜਿਸ ਨੇ ਇੱਕ ਸ਼ਖਸ ਨੂੰ ਕਿਹਾ ਜਾਂਦਾ ਹੈ ਕਿ ਉਹਨੇ ਸਿਖਲਾਈ ਦਿੱਤੀ। ਬਾਕੀ ਜਿਹੜੇ 17 ਧਮਾਕੇ ਹੋਏ, ਉਹਨਾਂ ਨੂੰ ਸਿਖਲਾਈ ਕਿਸ ਨੇ ਦਿੱਤੀ, ਇਸ ਦੇ ਬਾਰੇ ਕੋਈ ਗੱਲਬਾਤ ਨਹੀਂ ਹੋ ਰਹੀ। ਕੀ ਉਹਨਾਂ ਨੇ ਬਿਨਾਂ ਸਿਖਲਾਈ ਤੋਂ ਹੀ ਇਹ ਧਮਾਕੇ ਕਰ ਦਿੱਤੇ? ਜਦ ਕਿ ਹਰ ਵਾਰ ਧਮਾਕੇ ਕਰਨ ਵਾਲੇ ਜਿਹੜੇ ਨੇ ਉਹ ਨਵੇਂ ਸ਼ਖਸ ਨੇ, ਕਿਉਂਕਿ ਪੁਰਾਣਿਆਂ ਨੂੰ ਜਾਂ ਤਾਂ ਪੁਲਿਸ ਵੱਲੋਂ ਫੜ ਲਿਆ ਗਿਆ ਹੈ, ਗ੍ਰਿਫਤਾਰ ਕਰ ਲਿਆ ਗਿਆ ਹੈ, ਜਾਂ ਉਹ ਕਿਸੇ ਨਾ ਕਿਸੇ ਐਨਕਾਊਂਟਰ ਦੇ ਵਿੱਚ ਮਾਰੇ ਗਏ। ਸੋ ਇੰਨੇ ਵੱਡੇ ਪੱਧਰ ਤੇ ਸਿਖਲਾਈ ਗ੍ਰਨੇਡ ਦੀ ਕੀ ਪੰਜਾਬ ਵਿੱਚ ਦਿੱਤੀ ਜਾ ਰਹੀ ਹੈ ਜਾਂ ਸਾਰਿਆਂ ਦੀ ਸਿਖਲਾਈ ਆਨਲਾਈਨ ਹੀ ਚੱਲ ਰਹੀ ਹੈ? ਤੇ ਜੇ ਆਨਲਾਈਨ ਸਿਖਲਾਈ ISI ਦੇ ਰਹੀ ਹੈ, ਤਾਂ ਫਿਰ ਇਸ ਭਾਰਤੀ ਫੌਜੀ ਨੂੰ ਇੱਕ ਬੰਦੇ ਨੂੰ ਸਿਖਲਾਈ ਦੇਣ ਦੀ ਕੀ ਲੋੜ ਪੈ ਗਈ ਸੀ, ਜਾਂ ਇਸੇ ਬੰਦੇ ਨੇ ਹੀ ਬਾਕੀ ਸਾਰੇ 18 17 ਬੰਦਿਆਂ ਨੂੰ ਸਿਖਲਾਈ ਦਿੱਤੀ ਹੈ? ਇਸ ਦਾ ਜਵਾਬ ਜਿਹੜਾ ਹੈ ਉਹ ਕਿਸੇ ਕੋਲ ਨਹੀਂ। ਇਸ ਦਾ ਜੋ ਇਹ ਸਿਖਲਾਈ ਦਿੱਤੀ ਗਈ ਹੈ, ਉਹ 'ਚ ਕਿਹਾ ਗਿਆ ਕਿ ਇੰਸਟਾਗ੍ਰਾਮ ਤੇ ਦੋਸਤ ਬਣ ਗਿਆ ਸੀ। ਮਤਲਬ ਇਹ ਇਸ ਦਾ ਫਿਰ ਕਿਸੇ pakistan ਜਾਂ ਗੈਂਗਸਟਰ ਨਾਲ ਲਿੰਕ ਹੋਣ ਦੀਆਂ ਜੋ ਗੱਲਾਂ ਕੀਤੀਆਂ ਜਾ ਰਹੀਆਂ ਸੀ, ਇਹਦਾ ਮਤਲਬ ਉਹ ਝੂਠ ਸੀ। ਇਹ ਇਕਲੌਤਾ ਇੱਕ ਕੇਸ ਸੀ, ਕੋਈ ਇੰਸਟਾਗ੍ਰਾਮ ਤੇ ਕਿਸੇ ਨੂੰ ਮਿਲਿਆ, ਫੌਜੀ ਸੀ, ਉਹਨੇ ਪੁੱਛਿਆ, "ਭਾਜੀ, ਗ੍ਰਨੇਡ ਕਿਵੇਂ ਚਲਾਇਆ ਜਾਂਦਾ?" ਉਹ ਕਹਿੰਦਾ, "ਲੈ ਹੁਣੇ ਸਿਖਾ ਦਿੰਦੇ ਹਾਂ, ਗੱਲ ਹੀ ਕੋਈ ਨਹੀਂ।" ਜੇ ਇਸ ਤਰ੍ਹਾਂ ਸੀ ਤੇ ਫਿਰ ਬਾਕੀ ਜੋ ਕੁਝ ਹੋ ਰਿਹਾ ਹੈ ਉਸ ਦੇ ਪਿੱਛੇ ਜਾਂ ਇਸ ਘਟਨਾ ਨੂੰ ਹੀ ਜਿਸ ਦੀ ਜ਼ਿੰਮੇਵਾਰੀ sehzadbhatti ਨੇ ਲਈ ਸੀ, ਉਸ ਨੂੰ ਐਕਸਪਲੇਨ ਕਿਵੇਂ ਕੀਤਾ ਜਾ ਸਕਦਾ ਹੈ? ਇਹ ਸਾਰੀਆਂ ਗੱਲਾਂ ਜਵਾਬ ਮੰਗਦੀਆਂ ਨੇ, ਜੋ ਕਿ ਕੋਈ ਵੀ ਦੇਣ ਨੂੰ ਤਿਆਰ ਨਹੀਂ ਹੈ। ਦੂਸਰੇ ਪਾਸੇ ਜੇ ਆਪਾਂ ਸਿਆਸਤ ਦੀ ਗੱਲ ਕਰਦੇ ਹਾਂ, ਤਾਂ ਜਦੋਂ ਪ੍ਰਤਾਪ ਸਿੰਘ ਬਾਜਵਾ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ, ਉਸ ਵੇਲੇ ਮੀਡੀਆ 'ਚ ਚਰਚਾ ਚੱਲੀ ਸੀ ਕਿ ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਨੂੰ ਚੰਡੀਗੜ੍ਹ ਦੇ ਵਿੱਚ ਸੀਕ੍ਰੇਟਲੀ ਮਿਲੇ ਨੇ, ਇਹਨਾਂ ਦੀ ਮੁਲਾਕਾਤ ਹੋਈ ਹੈ ਤਾਂ ਕਿ ਲੁਧਿਆਣਾ ਪੱਛਮੀ ਦੀ ਚੋਣ ਜਿਹੜੀ ਹੈ, ਜ਼ਿਮਨੀ ਚੋਣ, ਉਹ ਆਮ ਆਦਮੀ ਪਾਰਟੀ ਨੂੰ ਜਿਤਾਈ ਜਾ ਸਕੇ, ਕਿਉਂਕਿ ਉੱਥੇ ਆਸ਼ੂ ਜਿਹੜਾ ਹੈ ਉਹ ਬਾਜਵਾ ਤੇ ਵੜਿੰਗ ਦੇ ਨਾਲ ਉਹਦੀ ਬਣਦੀ ਨਹੀਂ ਹੈ, ਉਹ ਇਹਨਾਂ ਤੋਂ ਉਲਟ ਹੋ ਕੇ ਜਿਹੜਾ ਉੱਥੇ ਚੋਣ ਲੜ ਰਿਹਾ ਹੈ। ਸੋ ਇਸ ਤਰ੍ਹਾਂ ਦੇ ਸੌਦੇਬਾਜ਼ੀ ਦੀਆਂ ਖਬਰਾਂ ਬਾਹਰ ਨਿਕਲ ਕੇ ਆਈਆਂ। ਫਿਰ ਉਹਨਾਂ ਸੌਦੇਬਾਜ਼ੀ ਦੀਆਂ ਖਬਰਾਂ ਉੱਤੇ ਪਾਣੀ ਪਾਉਣ ਦੇ ਲਈ, ਮਿੱਟੀ ਪਾਉਣ ਦੇ ਲਈ ਕਹਿੰਦੇ ਸੀ ਕਿ ਇਹ ਸਵਾਂਗ ਰਚਿਆ ਗਿਆ ਹੈ ਕਿ ਬਾਜਵਾ ਕੋਈ ਬਿਆਨ ਦੇਵੇਗਾ, ਉੱਧਰੋਂ ਆਮ ਆਦਮੀ ਪਾਰਟੀ ਦੀ ਸਰਕਾਰ ਉਹ 'ਤੇ ਬਹੁਤ ਤਿੱਖਾ ਪ੍ਰਤੀਕਰਮ ਦੇਵੇਗੀ, FIR ਕਰਾਏਗੀ, ਤਾਂ ਕਿ ਇਹ ਲੱਗੇ ਕਿ ਇਹਨਾਂ ਦੇ ਵਿੱਚ ਕੋਈ ਆਪਸੀ ਸਮਝੌਤਾ ਨਹੀਂ ਹੋਇਆ, ਇਹ ਤਾਂ ਇੱਟ ਕੁੱਤੇ ਦੇ ਵੈਰੀ ਨੇ, ਇਹਨਾਂ ਦੇ ਵਿੱਚ ਤਾਂ ਦੁਸ਼ਮਣੀ ਹੀ ਬਹੁਤ ਹੈ। ਇਹ ਲੜਾਈ ਦਿਖਾਈ ਜਾਏਗੀ ਤਾਂ ਕਿ ਸੂਬੇ ਦੇ ਲੋਕਾਂ ਨੂੰ ਇਹ ਲੱਗੇ ਕਿ ਜਿਹੜੀਆਂ ਉਹ ਗੱਲਾਂ ਹੋ ਰਹੀਆਂ ਸੀ ਕਿ ਆਪਸ ਵਿੱਚ ਮਿਲੇ ਹੋਏ ਨੇ, ਆਪਸ 'ਚ ਸੌਦਾਬਾਜ਼ੀ ਹੋਈ ਹੈ, ਉਸ ਦੀਆਂ ਖਬਰਾਂ ਝੂਠੀਆਂ ਪੈ ਜਾਣ। ਲੇਕਿਨ ਜੋ ਹੁਣ ਹੋ ਰਿਹਾ ਹੈ, ਜੋ ਪੋਤੜੇ ਫੋਲੇ ਜਾ ਰਹੇ ਨੇ, ਉਹਦੇ ਨਾਲ ਤਾਂ ਨਹੀਂ ਲੱਗਦਾ ਕਿ ਉੱਥੇ ਤੱਕ ਜਾਣ ਦੀ ਜ਼ਰੂਰਤ ਸੀ।
ਕੀ ਇਹ ਕੁਝ ਜ਼ਿਆਦਾ ਹੋ ਗਿਆ? ਕਿ ਇਸ ਤਰ੍ਹਾਂ ਕਰਨਾ ਨਹੀਂ ਚਾਹੁੰਦੇ ਸੀ, ਜਾਂ ਫਿਰ ਉਹ ਸੌਦੇਬਾਜ਼ੀ ਦੀਆਂ ਖਬਰਾਂ ਜਿਹੜੀਆਂ ਨੇ ਉਹ ਝੂਠੀਆਂ ਸੀ? ਕਿਸ ਦਾ ਯਕੀਨ ਕਰੀਏ? ਉਧਰੋਂ ਰਾਹੁਲ ਗਾਂਧੀ ਬਿਆਨ ਦੇਈ ਜਾਂਦੇ ਨੇ ਕਿ ਸਾਡੇ ਪਾਰਟੀ ਦੇ ਵਿੱਚ ਬੀਜੇਪੀ ਦੇ ਸਲੀਪਰ ਸੈੱਲ ਨੇ, ਉਹਨਾਂ ਨੂੰ ਕੱਢਣ ਦੀ ਲੋੜ ਹੈ, ਕੱਢ ਕਿਸੇ ਨੂੰ ਨਹੀਂ ਰਹੇ। ਇਧਰੋਂ ਪੰਜਾਬ ਦੇ ਲੀਡਰ ਵੀ ਕਹੀ ਜਾਂਦੇ ਨੇ ਕਿ ਹਾਂਜੀ, ਬੀਜੇਪੀ ਦੇ ਸਲੀਪਰ ਸੈੱਲ ਕਾਂਗਰਸ ਦੇ ਵਿੱਚ ਹੈਗੇ ਨੇ, ਲੇਕਿਨ ਕਾਰਵਾਈ ਦੀ ਗੱਲ ਕੋਈ ਨਹੀਂ ਕਰਦਾ, ਨਾ ਹੀ ਕੋਈ ਨਾਮ ਲੈਂਦਾ ਹੈ। ਤੇ ਇਧਰੋਂ ਨਵੇਂ ਸਲੀਪਰਾਂ ਦੀ ਗੱਲ ਸ਼ੁਰੂ ਹੋ ਗਈ ਹੈ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਵਿੱਚ ਬਿਠਾਏ ਹੋਏ ਨੇ। ਫਿਰ ਉਹਨਾਂ ਦਾ ਕੀ ਕਰੀਏ? ਜੇ ਪ੍ਰਧਾਨ ਹੀ ਸਲੀਪਰ ਸੈੱਲ ਦੇ ਵਿੱਚ ਸ਼ਾਮਿਲ ਹੈ ਜਾਂ ਲੀਡਰ ਆਫ ਆਪੋਜੀਸ਼ਨ ਹੀ ਉਹਦੇ ਨਾਲ ਮਿਲਿਆ ਹੋਇਆ ਹੈ ਸਰਕਾਰ ਨਾਲ, ਤੇ ਫਿਰ ਉਹਨਾਂ ਨੂੰ ਕੱਢੇਗਾ ਕੌਣ? ਸੋ ਸਵਾਲ ਬਹੁਤ ਨੇ, ਲੇਕਿਨ ਜਵਾਬ ਕਿਸੇ ਵੀ ਤਰੀਕੇ ਨਾਲ ਕੋਈ ਵੀ ਦੇਣ ਨੂੰ ਤਿਆਰ ਨਹੀਂ ਹੈ। ਜਿੱਥੇ ਛੋਟੀ-ਛੋਟੀ ਗੱਲ ਤੇ ਪ੍ਰਤਾਪ ਸਿੰਘ ਬਾਜਵਾ ਵੱਡੇ ਵੱਡੇ ਬਿਆਨ ਦੇਣ ਦੇ ਲਈ ਜਾਣੇ ਜਾਂਦੇ ਨੇ, ਬਹੁਤ ਕੁਝ ਕਹਿੰਦੇ ਨੇ, ਉਹ ਕਦੇ ਵੀ ਮਤਲਬ ਪ੍ਰੈਸ ਦੇ ਤੋਂ ਭੱਜਦੇ ਦਿਖਾਈ ਨਹੀਂ ਦਿੰਦੇ। ਲੇਕਿਨ ਅੱਜ ਜੋ ਅਮਨ ਅਰੋੜਾ ਨੇ ਕੱਲ੍ਹ ਉਹਨਾਂ ਬਾਰੇ ਜੋ ਕੁਝ ਵੀ ਕਿਹਾ, ਫਿਰ ਉਹਦੇ ਜਵਾਬ ਉਹ ਕਿਉਂ ਨਹੀਂ ਦੇ ਰਹੇ? ਲਗਾਤਾਰ ਤਸਕਰੀ ਦੀਆਂ ਗੱਲਾਂ ਉਹਨਾਂ ਨਾਲ ਜੋੜ ਕੇ ਵਿਧਾਨ ਸਭਾ ਦੇ ਵਿੱਚ ਵੀ ਕੀਤੀਆਂ ਗਈਆਂ ਨੇ, ਲੇਕਿਨ ਉਹ ਉਹਨਾਂ ਉੱਪਰ ਬੋਲਦੇ, ਉਹਨਾਂ ਦਾ ਜਵਾਬ ਦਿੰਦੇ ਦਿਖਾਈ ਨਹੀਂ ਦਿੰਦੇ। ਅਜਿਹੀ ਕਿਹੜੀ ਮਜਬੂਰੀ ਹੈ, ਉਹ ਵੀ ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ ਜਵਾਬ ਦਿੰਦੇ ਦਿਖਾਈ ਨਹੀਂ ਦੇ ਰਹੇ। ਫਿਰ ਇਹ ਜੋ ਕੁਝ ਵੀ ਹੋ ਰਿਹਾ ਹੈ, ਪੰਜਾਬ ਦੇ ਲੋਕ ਉਸ ਨੂੰ ਸਮਝਣ ਕਿਵੇਂ? ਕੀ ਸਾਰੇ ਸਿਆਸੀ ਧਿਰ ਹੀ ਆਪਸ ਵਿੱਚ ਮਿਲੇ ਹੋਏ ਨੇ? ਕੀ ਇਹ ਸਾਰੇ ਮਿਲ ਕੇ ਹੀ ਇਸ ਤਰੀਕੇ ਦੀ ਖੇਡ ਰਚ ਰਹੇ ਨੇ ਜਾਂ ਇੱਕ ਸਵਾਂਗ ਰਚਿਆ ਜਾ ਰਿਹਾ ਹੈ ਤਾਂ ਕਿ ਸੂਬੇ ਦੇ ਲੋਕ ਉਸ ਬੁਨਿਆਦੀ ਮੁਸ਼ਕਲਾਂ ਤੋਂ ਜੋ ਉਹਨਾਂ ਦੇ ਸਾਹਮਣੇ ਰੋਜ਼ਮੱਰਾ ਦੀ ਜ਼ਿੰਦਗੀ 'ਚ ਆ ਰਹੀਆਂ ਨੇ, ਉਹਨਾਂ ਤੋਂ ਧਿਆਨ ਭਟਕਾਇਆ ਜਾਏ? ਕਿਉਂਕਿ ਹਜੇ ਚੋਣਾਂ 1.5-2 ਸਾਲ ਦੂਰ ਨੇ, ਉਦੋਂ ਤੱਕ ਸਾਰੇ ਹੀ ਪੈਂਤੜੇ ਵਰਤ ਕੇ ਦੇਖ ਲਏ ਜਾਣ ਦੀ ਕੋਸ਼ਿਸ਼ ਹੋ ਰਹੀ ਹੈ, ਹਰ ਤਰ੍ਹਾਂ ਦੇ ਐਕਸਪੈਰੀਮੈਂਟ ਕੀਤੇ ਜਾ ਰਹੇ ਨੇ। ਤੇ ਇਸ ਸਾਰੇ ਘਟਨਾਕ੍ਰਮ ਦੇ ਦੌਰਾਨ ਕੱਲ੍ਹ ਐਨਆਈਏ ਦੀ ਐਂਟਰੀ ਵੀ ਇਸ ਧਮਾਕਿਆਂ ਦੇ ਵਿੱਚ ਹੋ ਜਾਂਦੀ ਹੈ। ਉਹ ਕਹਿੰਦੇ ਜਲੰਧਰ ਦਾ ਜਿਹੜਾ ਮਨੋਰੰਜਨ ਕਾਲੀਆ ਦੇ ਘਰ ਧਮਾਕਾ ਹੋਇਆ, ਉਸ ਦੀ ਜਾਂਚ ਐਨਆਈਏ ਕਰੇਗੀ, ਤੇ ਫਿਰ ਬਾਕੀ 17 ਦੀ ਕਿਉਂ ਨਹੀਂ ਕਰੇਗੀ? ਕੀ ਇਹ ਧਮਾਕਾ ਬਾਕੀ ਧਮਾਕਿਆਂ ਤੋਂ ਅਲੱਗ ਸੀ? ਕੀ ਉਹ ਆਪਸ ਦੇ ਵਿੱਚ ਨਹੀਂ ਜੁੜੇ ਹੋਏ? ਇੱਕ ਪਾਸੇ ਤਾਂ ਬਾਜਵਾ ਕਹਿ ਰਹੇ ਨੇ ਕਿ ਗ੍ਰਨੇਡ 50 ਆਏ ਸੀ, ਉਹਦੇ ਵਿੱਚੋਂ ਹੀ ਇਹ 18 ਵਰਤੇ ਗਏ ਨੇ, ਤੇ ਫਿਰ ਇਹ ਅਲੱਗ ਤੋਂ ਇੱਕ ਧਮਾਕੇ ਦੀ ਜਾਂਚ ਕਿਉਂ ਹੋ ਰਹੀ ਹੈ? ਸਾਰੇ ਧਮਾਕਿਆਂ ਦੀ ਜਾਂਚ ਐਨਆਈਏ ਕਿਉਂ ਨਹੀਂ ਕਰ ਰਹੀ? ਤੇ ਕੀ ਸਿਆਸਤਦਾਨ ਉੱਪਰ ਹਮਲਾ ਹੋਣ ਤੋਂ ਬਾਅਦ ਹੀ ਐਨਆਈਏ ਆਏਗੀ? ਬਾਕੀ ਜੋ 17 18 ਜਾਂ ਪੁਲਿਸ ਤੇ ਹਮਲੇ ਹੋ ਰਹੇ ਸੀ ਜਾਂ ਲੋਕਾਂ ਤੇ ਹਮਲੇ ਹੋ ਰਹੇ ਨੇ, ਉਹਨਾਂ ਵਾਸਤੇ ਐਨਆਈਏ ਦੀ ਜਾਂਚ ਜ਼ਰੂਰੀ ਨਹੀਂ ਹੈ?
ਇਹ ਸਾਰੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਸਰਕਾਰਾਂ ਵੱਲੋਂ ਜਾਂ ਸਿਆਸਤਦਾਨਾਂ ਵੱਲੋਂ ਦਿੱਤੇ ਜਾਣੇ ਨੇ, ਲੇਕਿਨ ਅਫਸੋਸ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜਵਾਬ ਕੋਈ ਨਹੀਂ ਦੇ ਰਿਹਾ। ਨਾ ਤਾਂ ਮੀਡੀਆ ਇਹ ਪ੍ਰਸ਼ਨ ਪੁੱਛ ਰਿਹਾ ਹੈ, ਤੇ ਜੇ ਪ੍ਰਸ਼ਨ ਹੀ ਨਹੀਂ ਪੁੱਛੇ ਜਾਣਗੇ ਤੇ ਸਿਆਸਤਦਾਨਾਂ ਨੂੰ ਕੀ ਲੋੜ ਪਈ ਹੈ ਕਿ ਉਹ ਅੱਗੇ ਆ ਕੇ ਜਵਾਬ ਦੇਣ? ਸੋ ਲੋੜ ਇਸ ਸਮੇਂ ਇਹ ਹੈ ਕਿ ਇਹ ਸਾਰੇ ਸਵਾਲ ਪੁੱਛੇ ਜਾਣ। ਕਿਉਂ ਲਗਾਤਾਰ ਧਮਾਕੇ ਹੋ ਰਹੇ ਨੇ? ਕੌਣ ਇਹਨਾਂ ਦੇ ਪਿੱਛੇ ਹੈ? ਬਾਰ-ਬਾਰ ਨਵੇਂ-ਨਵੇਂ ਨਾਮ ਕਿਉਂ ਆ ਰਹੇ ਨੇ? ਤੇ ਫਿਰ ਇਹ ਕਿਉਂ ਦਿਖਾਇਆ ਜਾ ਰਿਹਾ ਹੈ ਕਿ ਇਹ ਸਾਰੇ ਨਾਮ ਜੋ ਆ ਰਹੇ ਨੇ, ਉਹ ਆਪਸ ਦੇ ਵਿੱਚ ਮਿਲੇ ਹੋਏ ਨੇ? ਇਸੇ ਤਰੀਕੇ ਨਾਲ ਸਿਆਸਤਦਾਨ ਭਾਵੇਂ ਅਲੱਗ-ਅਲੱਗ ਪਾਰਟੀਆਂ ਦੇ ਨੇ, ਉਹ ਵੀ ਆਪਸ ਦੇ ਵਿੱਚ ਮਿਲੇ ਦਿਖਾਈ ਦੇ ਰਹੇ ਨੇ। ਤੇ ਕਦੇ-ਕਦੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਲਾਰੇਂਸ ਬਿਸ਼ਨੋਈ ਉਹ ਸਿਆਸਤਦਾਨ ਉਹਦਾ ਫਾਇਦਾ ਚੱਕ ਰਹੇ ਨੇ, ਉਹ ਉਹਨਾਂ ਦੇ ਲਈ ਕੰਮ ਕਰ ਰਿਹਾ ਸੀ, ਉਹ ਵੀ ਮਿਲਿਆ ਹੋਇਆ ਹੈ। ਤੇ ਜੇ ਇਹ ਸਾਰੇ ਹੀ ਮਿਲੇ ਹੋਏ ਨੇ ਤੇ ਫਿਰ ਆਪਾਂ ਕਿੱਧਰ ਜਾਈਏ? ਸਭ ਤੋਂ ਵੱਡਾ ਸਵਾਲ ਤਾਂ ਇਹੀ ਬਚ ਗਿਆ ਹੈ ਕਿ ਜੇ ਇਹ ਸਾਰੇ ਹੀ ਮਿਲ ਚੁੱਕੇ ਨੇ, ਅਸੀਂ ਕਿੱਥੇ ਜਾਈਏ? ਤੇ ਜੇ ਭਾਰਤੀ ਫੌਜ ਦੇ ਜਵਾਨ ਵੀ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਪੁਲਿਸ ਉਹਨਾਂ ਨੂੰ ਫੜ ਰਹੀ ਹੈ, ਅਰੈਸਟ ਕਰ ਰਹੀ ਹੈ, ਉਹਨਾਂ ਦੇ ਰਿਮਾਂਡ ਵੀ ਮਿਲ ਰਹੇ ਨੇ, ਤੇ ਫਿਰ ਆਮ ਜਨਤਾ ਜਾਏਗੀ ਕਿੱਥੇ? ਪਹਿਲਾਂ ਪੁਲਿਸ ਤੇ ਸਵਾਲ ਉੱਠਦੇ ਸੀ ਕਿ ਉਹ ਨਸ਼ੇ ਦੀ ਸਮਗਲਿੰਗ ਕਰ ਰਹੀ ਹੈ, ਹੁਣ ਫੌਜ ਦੇ ਜਵਾਨ ਅੱਤਵਾਦੀਆਂ ਨੂੰ ਟ੍ਰੇਨਿੰਗ ਦੇ ਰਹੇ ਨੇ, ਤੇ ਫਿਰ ਇਸ ਮੁਲਕ ਦਾ ਬਣੂਗਾ ਕੀ? ਸਭ ਤੋਂ ਵੱਡਾ ਸਵਾਲ ਤਾਂ ਇਹੀ ਸਾਡੇ ਸਭ ਦੇ ਸਾਹਮਣੇ। ਕਿਤੇ ਇਹ ਤਾਂ ਨਹੀਂ ਕਿ ਸਿਆਸਤਦਾਨ ਇਸ ਤਮਾਸ਼ੇ ਰਚਣ ਦੇ ਵਿੱਚ ਇੰਨਾ ਜ਼ਿਆਦਾ ਰੁੱਝ ਗਏ ਨੇ ਜਾਂ ਇੰਨਾ ਜ਼ਿਆਦਾ ਘੁਲ ਮਿਲ ਗਏ ਨੇ ਕਿ ਉਹਨਾਂ ਨੂੰ ਬਾਕੀ ਜਿਹੜੀਆਂ ਅਸਲ ਦੇ ਵਿੱਚ ਪਰਿਸਥਿਤੀਆਂ ਕੀ ਨੇ, ਉਹ ਸਮਝ ਨਹੀਂ ਆ ਰਹੀਆਂ, ਕਿ ਉਹ ਬਹਿ ਗਏ ਨੇ ਇਹਨਾਂ ਵਾਹਣਾਂ ਦੇ ਵਿੱਚ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਹੁਣ ਉਹ ਕੀ ਕਰ ਰਹੇ ਨੇ, ਕਿ ਉਹਨਾਂ ਹੱਥੋਂ ਜਿਹੜਾ ਕਹਾਣੀ ਦਾ ਪਲਾਟ ਸੀ ਉਹ ਕਿਤੇ ਨਾ ਕਿਤੇ ਛੁੱਟ ਗਿਆ ਹੈ, ਪਿੱਛੇ ਰਹਿ ਗਿਆ, ਵਿਗੜ ਗਿਆ ਹੈ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਵਾਲਾਂ ਦੇ ਜਵਾਬ ਸਾਨੂੰ ਮਿਲਣਗੇ। ਜੇ ਨਹੀਂ ਵੀ ਮਿਲਦੇ ਤਾਂ ਇਹ ਉਮੀਦ ਜ਼ਰੂਰ ਕਰਦੇ ਹਾਂ ਕਿ ਲੋਕ ਇਹ ਸਵਾਲ ਪੁੱਛਣਗੇ। ਸਾਡੇ ਪੱਤਰਕਾਰ ਭਾਈਚਾਰਾ ਜਿਹੜਾ ਹੈ, ਉਹ ਲੀਡਰਾਂ ਤੋਂ ਇਹ ਸਵਾਲ ਪੁੱਛੇਗਾ ਕਿ ਤੁਸੀਂ ਇਹਨਾਂ ਚੀਜ਼ਾਂ ਦੇ ਜਵਾਬ ਕਿਉਂ ਨਹੀਂ ਦਿੰਦੇ? ਜਦੋਂ ਪੁਲਿਸ ਅਧਿਕਾਰੀ ਪ੍ਰੈਸ ਕਾਨਫਰੰਸ ਕਰਦੇ ਨੇ, ਉਦੋਂ ਇਹ ਸਵਾਲ ਉਹਨਾਂ ਤੋਂ ਵੀ ਪੁੱਛੇ ਜਾਣਗੇ ਕਿ ਇਹਨਾਂ ਦਾ ਜਵਾਬ ਤੁਸੀਂ ਕਿਉਂ ਨਹੀਂ ਦੇ ਰਹੇ। ਇਸ ਉਮੀਦ ਦੇ ਨਾਲ ਹੀ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।